ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਇਸ ਵੀਡੀਓ ਰਾਹੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਇਆ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ, ਜਿਹਦੇ ਆਉਣ ਨਾਲ ਆਪਣੀ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪਲੂਣ ਵੱਛੀ ਦਿਖਾਉਣ ਜਾ ਰਹੇ ਹਾਂ, ਸੇਲ ਹੈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਵੀਰੇ, ਆਪਣਾ ਨੇਮ ਹੈਗਾ ਨਵਦੀਪ ਸਿੰਘ ਤੇ ਪਿੰਡ ਬਿਲਾਸਪੁਰ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਦੱਸ ਦਿਓ ਜੀ।
ਮੋਬਾਈਲ ਵੀਰੇ 81469 11497।
ਠੀਕ ਹੈ ਜੀ, ਜਿਹੜੀ ਆਪਾਂ ਵਹਿੜ ਦੇਖ ਰਹੇ ਹਾਂ ਜੀ, ਇਹ ਫੋਰ ਸੇਲ ਹੈ ਹਨਾ ਜੀ?
ਹਾਂਜੀ ਹਾਂਜੀ।
ਕਿਵੇਂ ਸੂਏ ਜੀ?
ਵੀਰੇ, ਪਲੂਣ ਵੱਛੀ ਹੈ, ਪਹਿਲੇ ਸੂਏ ਸੂਣਾ ਹੈ।
ਅੱਛਾ ਜੀ, ਪਹਿਲੇ ਸੂਏ।
ਦੋ ਦੰਦ ਆ।
ਠੀਕ ਹੈ ਜੀ, ਸੀਮਨ ਵਗੈਰਾ ਦਾ ਪਤਾ ਕਿਹੜਾ ਲੱਗਿਆ ਜੀ?
ਸੀਮਨ ਵੀਰੇ ਹੈਗੇ ਵਰਲਡ ਵਾਈਡ ਵਰਕ ਦੀ ਹੈ।
ਠੀਕ ਹੈ ਜੀ, ਜਾਣੀ
ਤੇ ਗੱਬਣ ਹੈਗੀ ਹੈ ਕਰੇਜ ਤੋਂ।
ਸੋ ਦੋਸਤੋ ਤੁਸੀਂ, ਠੀਕ ਹੈ ਜੀ।
PDF ਦੇ ਵੀਰੇ। ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਪੂਰੀ ਵਧੀਆ ਕੱਦ ਕਾਠ ਵਾਲੀ ਪੂਰੀ ਵਹਿੜ ਪਲੂਣ ਵੱਛੀ ਫੋਰ ਸੇਲ ਹੈ। ਮਾੜੀ ਖੋਲ ਦਿਓ ਜੀ।
ਆਪਣੀਆਂ ਜਿਹੜੀਆਂ ਇੱਧਰਲੀਆਂ ਜਰਸੀਆਂ ਉਹਨਾਂ ਵਰਗਾ ਗਾ। ਕੋਈ ਛੋਟੀ ਨਹੀਂ ਹੈ।
ਸੋ ਕੱਦ ਕਾਠ ਤੁਸੀਂ ਲੇਵਾ ਵਗੈਰਾ ਦੇਖ ਸਕਦੇ ਹੋ। ਪਲੂਣ ਪਹਿਲੇ ਸੂਏ ਸੂਣਾ ਹਲੇ। ਦਿਨ ਕਿੰਨੇ ਕੁ ਬਾਕੀ ਨੇ ਜੀ?
ਬਾਈ, ਹਫਤਾ ਪਿਆ ਹਜੇ।
ਠੀਕ ਹੈ ਜੀ, ਹਫਤਾ ਬਾਕੀ ਹੈ ਜੀ। ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਆ। ਬੰਦ ਵੀਰੇ। ਦੋਸਤੋ, ਹਫਤਾ ਬਾਕੀ ਹੈ ਜੀ। ਹਾਂਜੀ, ਆਪਾਂ ਇਹਦਾ ਮੁੱਲ ਕੀ ਕਰਦੇ ਹਾਂ ਜੀ?
ਵੀਰੇ, ਮੁੱਲ ਫੋਨ ਤੇ ਕਰਾਂਗੇ।
ਠੀਕ ਹੈ ਜੀ, ਵਾਜਬ ਹੋਊਗਾ।
ਮੁੱਲ ਹਾਂ ਵੀਰੇ ਚੰਗੇ ਦੀ ਹੋਈ ਆ, ਠੀਕ ਹੈ ਨਾ।
ਠੀਕ ਹੈ ਜੀ, ਮੋਬਾਈਲ ਨੰਬਰ ਦੱਸ ਦਿਓ ਜੀ ਇੱਕ ਵਾਰ।
ਹਾਂ ਹਾਂ। ਮੋਬਾਈਲ 81469 11497।
ਠੀਕ ਹੈ ਜੀ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।